ਸਾਡਾ ਰੋਕਣ ਦਾ ਮਕਸਦ ਨਹੀਂ, ਇਹ ਤਾਂ ਪੁਲਿਸ ਜਾਣ ਬੁੱਝ ਕੇ ਆ ਜਿੰਦਾ ਅੜਾਈ ਬੈਠੇ ਆ, ਮਸਾਂ ਖੁਲ੍ਹਾਇਆ ਇਹ ਜਿੰਦਾ।
ਅੱਛਾ।
ਕਹਿਣ ਦੀਆਂ ਗੱਲਾਂ ਐ, ਕਮਾਉਣ ਦੀਆਂ ਨਹੀਂ ਹੈਗੀਆਂ। ਗੱਲਾਂ ਕਰਨ ਨੂੰ ਜੋ ਮਰਜ਼ੀ ਕਰ ਲਓ, ਪਰ ਫੈਸਲੇ ਕਰਨੇ ਬਹੁਤ ਔਖੇ ਆ, DC ਸਾਹਿਬ ਕਰ ਨਹੀਂ ਰਹੇ ਇਹ। ਨਹੀਂ ਸੁਣੀ, ਸਾਡੀ ਤਾਂ ਮਜਬੂਰੀ ਬਣੀ ਹੈ। ਹਜੇ ਅਸੀਂ ਐਡੇ ਥੋੜ੍ਹਾ ਤਕੜੇ ਹੋ ਗਏ ਵੀ ਸਰਕਾਰ ਨੂੰ ਐ ਘੇਰ ਕੇ ਬਹਾ ਲਾਂਗੇ। ਸਾਡੀ ਮਜਬੂਰੀ ਹੈ, ਅਸੀਂ ਤਾਂ ਕੁੱਟ ਖਾਣ ਖਾਤਰ ਤਿਆਰ ਹੋਏ ਹੋਏ ਆ। ਕੁੱਟ ਦੇਣ ਚਾਹੇ ਗੱਲ ਸੁਣ ਲੈਣ, ਸਾਡੀ ਤਾਂ ਮਜਬੂਰੀ ਬਣਾਈ ਹੋਈ ਹੈ ਇਹਨਾਂ ਨੇ।
ਕਹਿੰਦੇ ਪਰਚਿਆਂ ਪੁਰਚਿਆਂ ਦੀ ਗੱਲ ਤਾਂ ਮਾਰਦੇ ਹੁੰਦੇ ਆ, ਅਸੀਂ ਤਾਂ ਮਰਨ ਲਈ ਤਿਆਰ ਹਾਂ, ਅਸੀਂ ਤਾਂ ਮਰੀ ਜਾ ਰਹੇ ਹਾਂ। ਸਾਡੇ ਧੀਆਂ ਪੁੱਤ ਨਸ਼ਿਆਂ ਨਾਲ ਮਰ ਰਹੇ ਆ, ਸਾਡੇ ਧੀਆਂ ਪੁੱਤ ਵਿਦੇਸ਼ਾਂ ਨੂੰ ਉੱਡ ਰਹੇ ਆ, ਸਾਡਾ ਜਿਉਣ ਕਾਹਦਾ ਇਹ? ਨਹੀਂ, ਅਸੀਂ ਦਿੱਕਤ ਪੈਣੀ ਨਹੀਂ ਦਿੰਦੇ। ਸਾਡੇ ਆ ਲੋਕ ਉਹ, ਇਹਨਾਂ ਦੇ ਥੋੜ੍ਹੋ ਹੈ। ਇਹ ਤਾਂ ਛਿੱਲ ਪੱਟਦੇ ਆ ਲੋਕਾਂ ਦੀ, ਅਸੀਂ ਉਹ ਛਿੱਲ ਵੀ ਬਚਾਉਂਦੇ ਆ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਬਠਿੰਡੇ ਦੇ ਵਿੱਚ ਹੈ ਜਿਹੜਾ DC ਦਫ਼ਤਰਾਂ ਦਾ ਘਿਰਾਓ ਕਰਨ ਦਾ ਉਗਰਾਹਾਂ ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਸੀ, ਤਾਂ 6 ਫਰਵਰੀ ਨੂੰ ਇੱਥੇ ਮੋਰਚਾ ਲਗਾਇਆ ਹੋਇਆ। 6 ਫਰਵਰੀ ਤੋਂ ਅਸੀਂ ਗੱਲਬਾਤ ਕਰਦੇ ਹਾਂ। 6 ਫਰਵਰੀ ਤੋਂ ਮੋਰਚਾ ਲੱਗਾ ਹੋਇਆ, ਪਰ ਇੱਥੇ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ। ਕਿਸਾਨਾਂ ਵੱਲੋਂ ਗੇਟ ਬੰਦ ਕਰ ਦਿੱਤੇ ਨੇ। ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ 4 ਦਿਨ ਤੋਂ ਅਸੀਂ ਬੈਠੇ ਹੋਏ ਹਾਂ 6 ਫਰਵਰੀ ਤੋਂ, ਪਰ ਪ੍ਰਸ਼ਾਸਨ ਵੱਲੋਂ ਸਾਡੇ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ ਤੇ ਇਸ ਕਰਕੇ ਚਾਰੋਂ ਗੇਟ ਆ ਜਿਹੜੇ ਬੰਦ ਕਰ ਦਿੱਤੇ ਆ ਕਚਹਿਰੀਆਂ ਦੇ। ਕਿਸਾਨ ਖੜੇ ਹੋਏ ਆ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ ਕਿਉਂ ਜਿਹੜੇ ਗੇਟ ਬੰਦ ਕੀਤੇ ਆ, ਗੱਲਬਾਤ ਕਰਦੇ ਆ ਅਸੀਂ। ਅੱਗੇ ਆਈ ਜਾਇਓ, ਮੈਂ ਕੈਮਰਾਮੈਨ ਨੂੰ ਕਹੂੰਗਾ ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਗੇਟ ਬੰਦ ਕੀਤੇ ਹੋਏ ਆ। ਬਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਤੁਸੀਂ ਗੇਟ ਬੰਦ ਕੀਤੇ ਆ, ਕਿਉਂ ਕੀਤੇ ਹੋਏ ਆ?
ਦੇਖੋ, ਸਾਡੀ ਮਜਬੂਰੀ ਹੈ। ਅਸੀਂ 6 ਤਰੀਕ ਨੂੰ ਆਏ ਆ, 6 ਤਰੀਕ ਨੂੰ 3 ਵਜੇ ਦਾ DC ਸਾਹਿਬ ਨੂੰ ਮਿਲਣ ਦਾ ਸਮਾਂ ਦਿੱਤਾ। ਅਸੀਂ 3 ਦੀ ਬਜਾਏ 3:30, 3:45 ਤੱਕ ਬੈਠੇ ਰਹੇ ਅੰਦਰ, ਉਹ ਨਹੀਂ ਮਿਲੇ ਹੈਗੇ। 7 ਅਸੀਂ ਲੰਘਾਤੀ, 8 ਲੰਘਾਤੀ, 9 ਲੰਘਾਤੀ, ਇਹ ਸੋਚ ਕੇ ਵੀ ਪ੍ਰਸ਼ਾਸਨ ਗੱਲਬਾਤ ਚਲਾਵੇ। ਅੱਜ ਅਸੀਂ 1:30 ਵਜੇ ਇਹ ਐਲਾਨ ਕੀਤਾ ਹੈ ਵੀ ਸਾਡੀ ਮਜਬੂਰੀ ਨਾ ਬਣਾਵੇ ਪ੍ਰਸ਼ਾਸਨ, ਅਸੀਂ ਆਹ ਐਕਸ਼ਨ ਕਰਨਾ ਪਊ, ਸਾਡਾ ਮਜਬੂਰੀ ਹੈ, ਇਸ ਲਈ ਘਿਰਾਓ ਕੀਤਾ ਅਸੀਂ ਆਪਦੀ ਗੱਲ ਸੁਣਾਉਣ ਦੇ ਲਈ। DC ਸਾਹਿਬ ਸਾਡੀ ਗੱਲ ਸੁਣ ਲੈਣ, ਸਾਡਾ ਘਿਰਾਓ ਖਤਮ ਹੋ ਜੂ।
ਤਾਂ ਹੁਣ ਗੱਲਬਾਤ ਸੁਣ ਲਈ ਹੈ। ਕਦੋਂ ਤੋਂ ਘੰਟਾ ਹੋਣ ਵਾਲਾ ਤੁਹਾਡੇ ਵੱਲੋਂ ਗੇਟ ਬੰਦ ਕੀਤਾ ਗਿਆ ਸੀ?
ਦੇਖੋ, ਸਾਨੂੰ ਹਜੇ ਹੁਣ ਸੁਨੇਹਾ ਮਿਲਿਆ ਹੈ। ਅੰਦਰਲਿਆਂ ਨੂੰ ਜਿਹੜਾ ਮੌਜਾਂ ਨਾਲ ਤਾੜੀ ਬੈਠੇ ਸਾਡੀ ਜਥੇਬੰਦੀਆਂ ਦੇ ਆਗੂ ਆ ਜਾਂਦੇ ਐ। ਇਹ ਚਾਰਾਂ ਗੇਟਾਂ ਤੇ ਜਾਏ, ਅਸੀਂ ਪਹਿਲਾਂ ਕਹਿ ਰਹੇ ਹਾਂ ਵੀ ਕੱਢੋ ਇਹਨਾਂ ਨੂੰ, ਕੰਮ ਧੰਦੇ ਵਾਲਿਆਂ ਦੀ ਆਵਾਜਾਈ ਚਲਾਓ, ਸਾਡਾ ਕੀ ਰੌਲਾ ਲੋਕਾਂ ਨਾਲ, ਅਸੀਂ ਆਪਦੀ ਗੱਲ ਸੁਣਾਉਣੀ ਹੈ। ਹੁਣ ਐਸਪੀ ਸਾਹਿਬ ਕਹਿੰਦੇ ਵੀ ਜਿੰਨਾ ਚਿਰ ਤੁਸੀਂ ਨਹੀਂ ਅੰਦਰ ਜਾਂਦੇ, ਓਨਾ ਚਿਰ ਇਹਨਾਂ ਨੂੰ ਨਹੀਂ ਬਾਹਰ ਆਉਣ ਦਿੰਦੇ। ਇਹ ਸ਼ਰਤਾਂ ਬਣਾਉਂਦੇ ਐ। ਇਸ ਲਈ ਗੱਲਬਾਤ ਕੋਈ ਸ਼ਰਤ ਤੇ ਨਹੀਂ ਹੁੰਦੀ ਹੁੰਦੀ, ਬਗੈਰ ਸ਼ਰਤ ਸਾਡੀਆਂ ਜਿੰਨੀਆਂ ਗੱਲਾਂ ਬਾਤਾਂ ਉਹ ਸੁਣਨ। ਦੇਖੋ, ਸਾਡਾ ਲੋਕਾਂ ਨਾਲ ਕੋਈ ਰੌਲਾ ਨਹੀਂ ਹੈਗਾ। DC ਸਾਹਿਬ ਨੂੰ ਅੱਜ ਲਗਭਗ 12-13 ਦਿਨ ਹੋ ਗਏ, ਬਹੁਤ ਸਾਰੇ ਸਾਡੇ ਲਿਖਤੀ ਸਮਝੌਤੇ ਹੋਏ ਹੋਏ ਆ, ਉਹ ਲਾਗੂ ਕਰਾਉਣ ਦੇ ਲਈ ਸਾਡੀ ਅੱਜ ਆਹ ਮਜਬੂਰੀ ਬਣੀ ਹੋਈ ਹੈ।
ਠੀਕ ਹੈ, ਤਾਂ ਹੁਣ ਅੱਜ ਆ ਲੋਕ ਲੰਘ ਰਹੇ ਆ ਜਿਹੜੇ, ਉਹਨਾਂ ਨੂੰ ਲਾਂਘਾ ਦਿੱਤਾ ਗਿਆ। ਤਸਵੀਰਾਂ ਦੇ ਵਿੱਚ ਦਿਖਾ ਦਿੰਦੇ ਆ ਕਿ ਆਵਾਜਾਈ ਵਾਲੇ ਜਿਹੜੇ ਲੋਕ ਆ ਉਹਨਾਂ ਨੂੰ ਲੰਘਾਇਆ ਗਿਆ। ਇਹ ਸਿਰਫ ਲੋਕ ਉਹ ਲੰਘੇ ਆ ਜਿਹੜੇ ਕੰਮ ਧੰਦੇ ਲਈ ਗਏ ਹੋਏ ਸੀ।
ਦੇਖੋ, ਸਾਡੇ ਜਿਹੜੇ ਚਾਰੇ ਗੇਟ ਹੈ, ਇੱਕ ਵਾਰੀ ਅਸੀਂ ਚਾਰਾਂ ਗੇਟਾਂ ਥਾਣੀ ਲੰਘਾ ਰਹੇ ਸੀ ਵੀ ਇੱਕਦਮ ਪਬਲਿਕ ਦੀ ਸਮੱਸਿਆ ਆਉਂਦੀ ਹੈ। ਅਸੀਂ ਆਹ ਗੇਟ ਦਾ ਐਲਾਨ ਕੀਤਾ ਹੋਇਆ ਵੀ ਆਹ ਗੇਟ ਸਾਡਾ ਖੁੱਲ੍ਹਾ ਰਹੂਗਾ। ਆਉਣ ਜਾਣ ਵਾਲੇ ਕੰਮ ਧੰਦੇ ਵਾਲੇ ਲੋਕਾਂ ਨਾਲ ਸਾਡਾ ਕੋਈ ਰੌਲਾ ਨਹੀਂ, ਕੋਈ ਮਸਲਾ ਨਹੀਂ ਹੈਗਾ। ਬਹੁਤ ਸਾਰੀਆਂ ਲੇਡੀਜ਼ ਜਿਹੜੀਆਂ ਅਪਾਹਜ ਸੀ, ਉਹਨਾਂ ਦੀ ਕੋਈ ਮਜਬੂਰੀ ਸੀ, ਅਸੀਂ ਉਹ ਵੀ ਪਰਲੇ ਗੇਟ ਕੱਢੇ ਹੋਏ ਹੈ। ਸਾਡਾ ਰੋਕਣ ਦਾ ਮਕਸਦ ਨਹੀਂ, ਇਹ ਤਾਂ ਪੁਲਿਸ ਜਾਣ ਬੁੱਝ ਕੇ ਆ ਜਿੰਦਾ ਅੜਾਈ ਬੈਠੇ ਆ, ਮਸਾਂ ਖੁਲ੍ਹਾਇਆ ਇਹ ਜਿੰਦਾ।
ਅੱਛਾ, ਠੀਕ ਹੈ। ਕਿਸਾਨ ਵੀਰ ਹੋਰ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਤੁਹਾਨੂੰ ਦਿਖਾ ਦਿੰਦੇ ਹਾਂ ਕਿ ਗੇਟ ਲੱਗਿਆ ਹੋਇਆ ਸੀ, ਤਾਂ ਗੱਲਬਾਤ ਕਰਦੇ ਹਾਂ ਆਪਾਂ। ਇੱਕ ਪਾਸੇ ਸਰਕਾਰ ਵੱਡੇ ਵੱਡੇ ਦਾਅਵੇ ਕਰ ਰਹੀ ਹੈ, ਵਾਅਦੇ ਕਰ ਰਹੀ ਹੈ, ਕਹਿ ਰਹੀ ਹੈ ਕਿ ਅਸੀਂ ਤੁਹਾਡੇ ਦੁਆਰ ਚੱਲ ਕੇ ਆਉਂਦੇ ਹਾਂ, ਕੈਂਪ ਲਗਾਏ ਜਾ ਰਹੇ ਆ ਉਹਨਾਂ ਵੱਲੋਂ। ਤਾਂ ਅਸੀਂ ਦਿਖਾਉਂਦੇ ਹਾਂ ਤਸਵੀਰਾਂ ਦੇ ਵਿੱਚ, ਮੈਨੂੰ ਲੱਗਦਾ ਕੋਈ ਕੰਮਕਾਰ ਵਾਸਤੇ ਆਇਆ ਹੋਣਾ, ਤਾਂ ਗੇਟ ਬੰਦ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਲੰਘਣ ਦਿੱਤਾ ਜਾਵੇਗਾ ਜੀ ਜਿਨ੍ਹਾਂ ਦਾ ਕੋਈ ਕੰਮਕਾਰ ਆ। ਕੰਮਕਾਰ ਦੇ ਲਈ ਲੋਕਾਂ ਨੂੰ ਲੰਘਣ ਦਿੱਤਾ ਜਾ ਰਿਹਾ ਜੀ?
ਹਾਂਜੀ। ਦੇਖੋ, ਅਸੀਂ ਕੋਈ ਸਾਡਾ ਲੋਕਾਂ ਨਾਲ ਰੌਲਾ ਨਹੀਂ, ਕੋਈ ਰੁਕਾਵਟ ਨਹੀਂ ਪਾਈ ਅਸੀਂ। ਤਾਂ ਜਾਣਬੁੱਝ ਕੇ ਇਹਨਾਂ ਵੱਲੋਂ ਜਿੰਦਾ ਲਾਇਆ ਜਾਂਦਾ ਹੈ, ਅਸੀਂ ਕੋਈ ਰੁਕਾਵਟ ਨਹੀਂ ਖੜੀ ਕਰਦੇ।
ਅੱਛਾ, ਵੀ ਜਿਹੜੇ ਆਮ ਲੋਕ ਆ ਉਹਨਾਂ ਨੂੰ ਤੁਸੀਂ ਲੰਘਣ ਦੇ ਰਹੇ ਹੋ?
ਸਾਰਿਆਂ ਨੂੰ ਦੇ ਰਹੇ ਹਾਂ ਜੀ ਇਸ ਦਾ।
ਜੀ, ਤਾਂ ਜਿਹੜਾ ਪ੍ਰਸ਼ਾਸਨ ਹੈ, ਜਿਵੇਂ ਕਹਿ ਦਈਏ ਕਿ ਪੁਲਿਸ ਕਰਮਚਾਰੀ ਜਾਂ ਹੋਰ ਕੋਈ ਉਹਨਾਂ ਨੂੰ ਬਾਹਰਲਾ ਕੋਈ ਕੰਮ ਹੁੰਦਾ ਤਾਂ ਉਹਨਾਂ ਨੂੰ ਵੀ ਲੰਘਣ ਦਿੱਤਾ ਜਾ ਰਿਹਾ?
ਦੇਖੋ, ਲੰਘ ਹੀ ਰਹੇ ਆ, ਬਾਹਰ ਵੀ ਖੜੇ ਆ। ਸਾਡਾ ਪੁਲਿਸ ਨਾਲ ਤਾਂ ਕੋਈ ਰੌਲਾ ਨਹੀਂ, ਅਸੀਂ ਤਾਂ ਆਪਦੀ ਗੱਲ ਸੁਣਾਉਣੀ ਹੈ, DC ਸਾਹਿਬ ਨੂੰ ਸੁਣਾਉਣੀ ਹੈ। ਪੁਲਿਸ ਨਾਲ ਸਾਡਾ ਕੋਈ ਲਾਗਾ ਦੇਗਾ ਨਹੀਂ ਹੈਗਾ। ਉਹ ਇਹਨਾਂ ਦੀ ਮਜਬੂਰੀ ਹੈ, ਡਿਊਟੀ ਹੁੰਦੀ ਹੈ ਇਹਨਾਂ ਨੇ। ਹਾਂਜੀ।
ਤਾਂ ਇੱਕ ਪਾਸੇ ਤੁਹਾਡੇ ਵੱਲੋਂ ਗੇਟ ਬੰਦ ਕੀਤੇ ਆ, 6 ਤਰੀਕ ਤੋਂ ਤੁਸੀਂ ਧਰਨਾ ਲਾਇਆ, ਅੱਜ ਚੌਥਾ ਦਿਨ ਚਾਲੂ ਹੋ ਗਿਆ। ਸਰਕਾਰ ਨੇ ਤਾਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਕੈਂਪ ਲਾ ਦਿੱਤੇ ਆ ਵੀ ਅਸੀਂ ਚੱਲ ਕੇ ਤੁਹਾਡੇ ਦੁਆਰ ਆਉਂਦੇ ਆ। ਆਪ ਸਰਕਾਰ ਆ ਜਿਹੜੀ ਲੋਕਾਂ ਦੇ ਦੁਆਰ ਆਈ ਹੋਈ ਹੈ, ਤੁਸੀਂ ਇੱਥੇ ਬੈਠੇ ਹੋ, ਕੜਾਕੇ ਦੀ ਠੰਡ ਪੈ ਰਹੀ ਹੈ।
6 ਤਰੀਕ ਦੇ ਅਸੀਂ ਲਗਾਤਾਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਬੈਠੇ ਆ। ਜਿਹੜੀ ਸਰਕਾਰ ਕਹਿੰਦੀ ਹੈ ਵੀ ਅਸੀਂ ਲੋਕਾਂ ਦੇ ਘਰਾਂ ਦੇ ਜਾ ਕੇ ਮਸਲੇ ਸੁਣਨਗੇ, ਉਹ ਇੱਥੇ ਲੋਕਾਂ ਦੇ ਵਿੱਚ ਆ ਕੇ ਸੁਣ ਲਏ DC ਸਾਹਿਬ। ਉਹ ਤਾਂ ਅੰਦਰੋਂ ਬਾਹਰ ਨਹੀਂ ਨਿਕਲਦੇ, ਉਹ ਤਾਂ ਮਿਲਣ ਵਾਸਤੇ ਤਾਂ ਹੋਊ ਹੀ ਨਹੀਂ ਹੈ ਕਿ ਕਿਸੇ ਕਿਸਮ ਦੀ ਵੀ। ਇਹ ਕਹਿਣ ਦੀਆਂ ਗੱਲਾਂ ਹੈ, ਕਮਾਉਣ ਦੀਆਂ ਨਹੀਂ ਹੈਗੀਆਂ। ਗੱਲਾਂ ਕਰਨ ਨੂੰ ਜੋ ਮਰਜ਼ੀ ਕਰ ਲਓ, ਪਰ ਫੈਸਲੇ ਕਰਨੇ ਬਹੁਤ ਔਖੇ ਆ, DC ਸਾਹਿਬ ਕਰ ਨਹੀਂ ਰਹੇ ਇਹ।
ਤੁਸੀਂ DC ਸਾਹਿਬ ਦੀ ਗੱਲ ਕਰਦੇ ਹੋ, ਮੁੱਖ ਮੰਤਰੀ ਖੁਦ ਤੁਹਾਡੇ ਘਰਾਂ ਦੇ ਕੋਲ ਚੱਲ ਕੇ ਆਉਂਦੇ ਆ। ਖਡੂਰ ਸਾਹਿਬ ਵੀ ਰੈਲੀ ਕੀਤੀ ਜਾਣੀ ਆ ਉਹਨਾਂ ਵੱਲੋਂ, ਥਰਮਲ ਪਲਾਂਟ ਆ ਜਿਹੜਾ ਗੋਇੰਦਵਾਲ ਵਾਲਾ, ਉਹਨੂੰ ਹਰੀ ਝੰਡੀ ਦੇਣੀ ਆ, ਉਹ ਤਾਂ ਖੁਦ ਆਉਂਦੇ ਆ। ਤੁਸੀਂ DC ਦੀ ਗੱਲ ਕਰਦੇ ਹੋ ਕਿ DC ਨਹੀਂ ਸਾਨੂੰ ਮਿਲਦੇ ਜੀ।
ਦੇਖੋ, ਮੁੱਖ ਮੰਤਰੀ ਸਾਹਿਬ ਆਉਣ, ਉਹ ਜਿੱਥੇ ਮਰਜ਼ੀ ਉਦਘਾਟਨ ਕਰਨ, ਜੋ ਮਰਜ਼ੀ ਕਰਨ, ਸਾਡਾ ਫੈਸਲਾ ਉਹਨਾਂ ਨੂੰ ਰੋਕਣ ਦਾ ਨਹੀਂ। ਸਾਡਾ ਤਾਂ ਗੱਲ ਸੁਣਾਉਣ ਦਾ ਮਸਲਾ ਹੈਗਾ। ਸਾਨੂੰ ਬੈਠਿਆਂ ਦੀ ਸੁਣ ਲੈਂਦੇ ਸੀ, 1:30 ਵਜੇ ਉੱਥੇ ਬੋਲੇ ਆ ਵੀ ਸਾਡੀ ਗੱਲ ਸੁਣ ਲਓ, ਨਹੀਂ ਸੁਣੀ। ਸਾਡੀ ਤਾਂ ਮਜਬੂਰੀ ਬਣੀ ਹੈ। ਹਜੇ ਅਸੀਂ ਐਡੇ ਥੋੜ੍ਹਾ ਤਕੜੇ ਹੋ ਗਏ ਵੀ ਸਰਕਾਰ ਨੂੰ ਐ ਘੇਰ ਕੇ ਬਹਾ ਲਾਂਗੇ। ਸਾਡੀ ਮਜਬੂਰੀ ਹੈ, ਅਸੀਂ ਤਾਂ ਕੁੱਟ ਖਾਣ ਖਾਤਰ ਤਿਆਰ ਹੋਏ ਹੋਏ ਆ। ਕੁੱਟ ਦੇਣ ਚਾਹੇ ਗੱਲ ਸੁਣ ਲੈਣ, ਸਾਡੀ ਤਾਂ ਮਜਬੂਰੀ ਬਣਾਈ ਹੋਈ ਹੈ ਇਹਨਾਂ ਨੇ।
ਠੀਕ ਹੈ। ਤਾਂ ਬਾਪੂ ਸ਼ਿੰਗਾਰਾ ਜੀ ਵੀ ਸਾਡੇ ਨਾਲ ਮੌਜੂਦ ਆ, ਗੱਲਬਾਤ ਕਰਦੇ ਆ ਆਪਾਂ। ਬਾਪੂ ਜੀ, ਮੁੱਖ ਮੰਤਰੀ ਸਾਹਿਬ ਘਰਾਂ 'ਚ ਚੱਲ ਕੇ ਆ ਰਹੇ ਆ, ਤੁਸੀਂ ਕਿਵੇਂ ਦੇਖਦੇ ਹੋ? ਤੁਸੀਂ ਇੱਥੇ ਬੈਠ ਗਏ ਹੋ।
ਮੁੱਖ ਮੰਤਰੀ ਤਾਂ ਖਾਲੀ ਕੋਠੀ ਮੂਹਰੇ ਵੀ ਨਹੀਂ ਜਾਣ ਦਿੰਦਾ, ਘਰਾਂ 'ਚ ਕਿੱਥੇ ਜਾਣ ਦੀ ਗੱਲ ਹੈ। ਸੰਗਰੂਰ ਖਾਲੀ ਕੋਠੀ ਸੀ, 3 ਤਰੀਕ ਨੂੰ ਲੋਕ ਗਏ ਸੀ, ਉਹਨਾਂ ਨੂੰ ਅੰਦਰ ਹੀ ਅੰਦਰ ਨਜ਼ਰਬੰਦ ਹੀ ਕਰ ਲਿਆ ਘਰਾਂ 'ਚ ਹੀ।
ਠੀਕ ਹੈ।
ਦੇਖੋ, ਕਹਿਣ ਦੀਆਂ ਗੱਲਾਂ ਇਹ, ਕਮਾਉਣ ਦੀਆਂ ਹੋਰ ਹੈ। ਇਸ ਕਰਕੇ ਜਿਹੜੇ ਕਹਿੰਦੇ ਆਪ ਸਰਕਾਰ ਲੋਕਾਂ ਦੇ ਦੁਆਰ, ਅਸਲ ਵਿੱਚ ਇਹ ਅਸੀਂ ਦੁਆਰ ਤੇ ਆਏ ਹੋਏ ਆ। ਅਸੀਂ ਤੁਹਾਡੇ ਮਾਧਿਅਮ ਰਾਹੀਂ ਮੁੱਖ ਮੰਤਰੀ ਨੂੰ ਦੱਸਣਾ ਚਾਹੁੰਦੇ ਹਾਂ, ਚੁਟਕਲਿਆਂ ਨਾਲ ਕੰਮ ਨਹੀਂ ਚੱਲਦਾ, ਗੱਲਾਂ ਦੇ ਕੜਾਹ ਨਾਲ ਕੰਮ ਨਹੀਂ ਚੱਲਦਾ। ਜਿਵੇਂ ਅਸੀਂ ਅੱਜ ਇੱਥੇ ਹਾਲਤ ਪੈਦਾ ਕੀਤੀ ਹੈ, ਆਉਣ ਵਾਲੇ ਦਿਨਾਂ ਦੇ ਵਿੱਚ ਸਰਕਾਰ ਵਾਸਤੇ ਇਹੋ ਜਿਹੀ ਹਾਲਤ ਪੈਦਾ ਕਰਾਂਗੇ। ਕੱਲ੍ਹ ਨੂੰ ਅਸੀਂ ਐਲਾਨ ਕਰ ਦੇਣਾ, ਜਾਵਾਂਗੇ ਭਗਵੰਤ ਮਾਨ ਦੇ ਦੁਆਰ। ਭਗਵੰਤ ਮਾਨ ਤਾਂ ਸਾਡੇ ਦੁਆਰ ਆਵੇ ਨਾ ਆਵੇ, ਅਸੀਂ ਭਗਵੰਤ ਮਾਨ ਦੇ ਦੁਆਰ ਜਾ ਕੇ ਆਪਦੀ ਸੁਣਾਉਣੀ ਕਰਨ ਜਾਵਾਂਗੇ।
ਅੱਛਾ, ਕਿੱਥੇ ਜਾ ਰਹੇ ਹੋ ਤੁਸੀਂ ਭਗਵੰਤ ਮਾਨ ਦੇ? ਸੰਗਰੂਰ ਤਾਂ ਜਾਣ ਨਹੀਂ ਦਿੱਤਾ ਜਦੋਂ ਭਾਨੇ ਸਿੱਧੂ ਦਾ ਐਲਾਨ ਕੀਤਾ ਹੋਇਆ ਸੀ ਕਿ 3 ਤਰੀਕ ਨੂੰ ਜਿਹੜਾ ਐਲਾਨ ਕਰ ਦਿੱਤਾ ਤੇ ਇਕੱਠ ਹੋਣਾ। ਉੱਥੇ ਤੁਸੀਂ ਦੇਖਿਆ ਕਿਵੇਂ ਅਣ ਐਲਾਨੀ ਐਮਰਜੈਂਸੀ ਲਗਾਈ ਸੀ ਤੇ ਹੁਣ ਪਰਚੇ ਵੀ ਦਰਜ ਕਰ ਦਿੱਤੇ ਆ 150 ਤੋਂ 200 ਅਣਪਛਾਤਿਆਂ ਤੇ, ਤੇ ਭਾਨਾ ਸਿੱਧੂ ਦੇ ਨਾਲ ਜਿਹੜੇ ਗਏ ਸੀ ਅਗਵਾਈ ਕਰਦੇ ਸੀ ਉਹਨਾਂ ਤੇ ਵੀ ਪਰਚੇ ਦਰਜ ਆ। ਤੁਸੀਂ ਸੰਗਰੂਰ ਜਾ ਰਹੇ ਹੋ ਜਾਂ ਚੰਡੀਗੜ੍ਹ ਜਾ ਰਹੇ ਹੋ?
ਅਸੀਂ ਜਾਵਾਂਗੇ ਚੰਡੀਗੜ੍ਹ, ਜਿੱਥੋਂ ਰਾਜਧਾਨੀ ਚੱਲਦੀ ਹੈ। ਚੰਡੀਗੜ੍ਹ ਜਾਵਾਂਗੇ, ਚੰਡੀਗੜ੍ਹ ਜਾ ਕੇ ਬੈਠਾਂਗੇ ਪਹਿਲਾਂ ਹੀ ਆਏ ਸ਼ਾਂਤਮਈ।
ਚੰਡੀਗੜ੍ਹ ਤਾਂ ਦੂਰ ਆ ਸੰਗਰੂਰ ਨਾਲੋਂ, ਦੇਖ ਲਓ ਖਮਿਆਜਾ ਭੁਗਤਣਾ ਪੈ ਸਕਦਾ ਤੁਹਾਨੂੰ।
ਕੋਈ ਗੱਲ ਨਹੀਂ, ਅੱਗੇ ਚੰਡੀਗੜ੍ਹ ਹੀ ਜਾਂਦੇ ਸੀ।
ਹਾਂ,
ਕੋਈ ਗੱਲ ਨਹੀਂ, ਖਮਿਆਜੇ ਭੁਗਤਣ ਵਾਸਤੇ ਤਿਆਰ ਹੋਏ ਵੇ ਅਸੀਂ। ਕੋਈ ਗੱਲ ਨਹੀਂ, ਖਮਿਆਜੇ ਬਹੁਤ ਭੁਗਤੇ ਆ। ਜਿੱਥੋਂ ਤੱਕ ਤੁਸੀਂ ਕਹਿੰਦੇ ਹੋ ਪਰਚਿਆਂ ਪੁਰਚਿਆਂ ਦੀ ਗੱਲ ਤਾਂ ਮਾਰਦੇ ਹੁੰਦੇ ਆ, ਅਸੀਂ ਤਾਂ ਮਰਨ ਲਈ ਤਿਆਰ ਹਾਂ। ਅਸੀਂ ਤਾਂ ਮਰੀ ਜਾ ਰਹੇ ਹਾਂ, ਸਾਡੇ ਧੀਆਂ ਪੁੱਤ ਨਸ਼ਿਆਂ ਨਾਲ ਮਰ ਰਹੇ ਆ, ਸਾਡੇ ਧੀਆਂ ਪੁੱਤ ਵਿਦੇਸ਼ਾਂ ਨੂੰ ਉੱਡ ਰਹੇ ਆ, ਸਾਡਾ ਜਿਉਣ ਕਾਹਦਾ ਇਹ? ਅਸੀਂ ਤਾਂ ਹਾਲਤ ਪੈਦਾ ਕਰਨੀ ਆ ਵੀ ਸਾਡੇ ਪੁੱਤਾਂ ਧੀਆਂ ਨੂੰ ਰੁਜ਼ਗਾਰ ਮਿਲੇ, ਸਾਡੀ ਖੇਤੀ ਵਿਕਸਿਤ ਹੋਵੇ, ਸਾਡੀ ਖੇਤੀ ਆਜ਼ਾਦ ਹੋਵੇ, ਸਾਡੇ ਖੇਤਾਂ ਦੇ ਵਿੱਚ ਪਾਣੀ ਪੁੱਜੇ। ਜਿਹੜਾ ਭਗਵੰਤ ਮਾਨ ਕਹਿੰਦਾ ਗੱਲਾਂ ਬਾਤਾਂ ਨਾਲ, ਅਸੀਂ ਹਕੀਕਤ ਰੂਪ ਦੇ ਵਿੱਚ ਲਾਗੂ ਕਰਾਉਣਾ ਚਾਹੁੰਦੇ ਹਾਂ।
ਪਾਣੀ ਤੁਸੀਂ ਹਰ ਵਾਰ ਕਹਿ ਦਿੰਦੇ ਹੋ, ਪਾਣੀ ਤਾਂ ਟਾਈਲਾਂ ਤੇ ਚੜਾਤਾ ਉਹਨੇ, ਟਿੱਬਿਆਂ ਤੇ ਚੜਾਤਾ, ਤੁਸੀਂ ਪਾਣੀ ਪਾਣੀ ਕਰੀ ਜਾਂਦੇ ਹੋ ਜੀ।
ਇਹ ਗੱਲੀ ਬਾਤੀ ਹੈ, ਬੋਰਡਾਂ 'ਚ ਚੜਾਉਂਦਾ ਉਹ। ਬੋਰਡਾਂ 'ਚ ਤਾਂ ਉਹਨੇ ਸਾਰੇ ਨੌਜਵਾਨਾਂ ਨੂੰ ਰੁਜ਼ਗਾਰ ਵੀ ਦਿੱਤਾ, ਮਿਲ ਗਿਆ ਰੁਜ਼ਗਾਰ ਸਾਰਿਆਂ ਨੂੰ। ਤੁਸੀਂ ਮੰਨਦੇ ਹੋ?
ਅਸੀਂ ਮੰਨਦੇ ਹਾਂ, ਉਹ ਤਾਂ ਨਿੱਤ ਰੋਜ਼ ਨਿਯੁਕਤੀ ਪੱਤਰ ਵੰਡੀ ਜਾਂਦਾ, ਚਾਹੇ ਉਹ ਪਿਛਲੀਆਂ ਸਰਕਾਰਾਂ ਦੀਆਂ ਭਰਤੀਆਂ ਪੂਰੀਆਂ ਕਰ ਰਿਹਾ। ਲੋਕ ਕਹਿੰਦੇ ਆ ਇਹ ਗੱਲ, ਜਿਨ੍ਹਾਂ ਨੂੰ ਨਿਯੁਕਤੀ ਪੱਤਰ ਦਿੱਤੇ ਉਹ ਵੀ ਇਹ ਗੱਲ ਕਹਿੰਦੇ ਆ ਕਿ ਪਿਛਲੀਆਂ ਸਰਕਾਰਾਂ ਦੀਆਂ ਨੌਕਰੀਆਂ ਕੱਢੀਆਂ ਹੋਈਆਂ ਉਹ ਦੇ ਰਹੇ ਆ ਸਾਨੂੰ, ਪਰ ਸਰਕਾਰ ਨੇ ਆਪਦੀ ਮੋਹਰ ਲਾਤੀ ਕਿ ਅਸੀਂ ਨੌਕਰੀਆਂ ਦਿੱਤੀਆਂ ਨੇ ਤੇ ਤੁਸੀਂ ਕਹਿੰਦੇ ਹੋ ਰੁਜ਼ਗਾਰ ਨਹੀਂ ਦਿੱਤਾ ਜੀ।
ਕਿੰਨੀਆਂ ਦਿੱਤੀਆਂ? ਉਹਦਾ ਆਪਦਾ ਅੰਕੜਾ 29,000 ਦਾ ਹੈ।
ਉਹ ਤਾਂ 40,000 ਤੋਂ ਪਲੱਸ ਕਹਿ ਰਹੇ ਆ ਜੀ।
40 ਪਲੱਸ ਕਰ ਲਾ।
ਹਾਂ,
ਰੁਜ਼ਗਾਰ ਦਾ ਦਫ਼ਤਰ ਕਿੰਨੇ ਬੋਲਦੇ ਆ? ਲੱਖਾਂ ਨੌਜਵਾਨ ਤੁਰੇ ਫਿਰਦੇ ਆ ਬੇਰੁਜ਼ਗਾਰ। ਇਹਨੂੰ ਸਾਰੇ ਨੂੰ 5 ਸਾਲਾਂ ਨਾਲ ਵੀ ਗੁਣਾ ਕਰ ਲਗੇ ਜੇ। ਆ 2 ਸਾਲਾਂ 'ਚ ਉਹ 40 ਕਹਿੰਦਾ, 20 ਆਏ ਨਾ, 5 ਸਾਲਾਂ 'ਚ ਕੀ ਇੱਕੋ ਲੱਖ ਬਣੂਗਾ? ਕਿੰਨੇ ਲੱਖ ਬੇਰੁਜ਼ਗਾਰ ਹੈ? ਹੋ ਗਿਆ ਹੱਲ ਇਹਦੇ ਨਾਲ? ਇਹਦੇ ਨਾਲ ਨਹੀਂ ਹੱਲ ਹੋਣਾ। ਸਾਰੇ ਨੌਜਵਾਨਾਂ ਨੂੰ ਰੁਜ਼ਗਾਰ, ਸਾਰੇ ਲੋਕਾਂ ਨੂੰ ਰੁਜ਼ਗਾਰ। ਕਿੰਨੀ ਖੇਤੀ ਰੁਜ਼ਗਾਰ ਕਿੰਨਾ ਦਿੰਦੀ ਸੀ, ਸਾਰੇ ਬੱਚੇ ਬੱਚੀ ਨੂੰ ਰੁਜ਼ਗਾਰ ਦਿੰਦੀ ਸੀ। ਉਹ ਰੁਜ਼ਗਾਰ ਪੈਦਾ ਕਰਨਾ ਚਾਹੁੰਦੇ ਅਸੀਂ ਤਾਂ। ਸਾਡੇ ਬੱਚੇ ਬੱਚੀ ਦਾ ਰੁਜ਼ਗਾਰ ਭਾਲਦੇ ਤੁਰੇ ਫਿਰਦੇ ਆ। ਸਾਨੂੰ ਵਿਦੇਸ਼ਾਂ 'ਚ ਜਾਣਾ ਨਾ ਪਵੇ। ਭਗਵੰਤ ਮਾਨ ਇਹ ਤਾਂ ਦੱਸੇ, ਜਿਹੜਾ ਕਹਿੰਦਾ ਸੀ ਵਿਦੇਸ਼ਾਂ 'ਚੋਂ ਇੱਥੇ ਰੁਜ਼ਗਾਰ ਆਇਆ ਕਰਨਗੇ ਲੋਕ ਕਰਨ, ਉਹ ਇੱਕ ਵੀ ਗਿਣਾ ਦੇਵੇ। ਤੇ ਸਾਡੇ ਨੌਜਵਾਨਾਂ ਦੇ ਰੋਜ਼ ਜਹਾਜ਼ ਭਰ ਭਰ ਕੇ ਜਾ ਰਹੇ ਆ ਵਿਦੇਸ਼ਾਂ ਨੂੰ। ਇਹ ਗੱਲਾਂ ਹੈ ਇਕੱਲੀਆਂ ਗੱਲਾਂ ਦੇ ਕੜਾਹ ਨਾਲ ਲੋਕਾਂ ਦਾ ਨਹੀਂ ਸਰਦਾ। ਭੁਲੇਖੇ 'ਚ ਭਗਵੰਤ ਮਾਨ ਵੀ ਕਮੇਡੀਅਨ ਕਰਕੇ ਸ਼ਾਇਦ ਮੈਂ ਗੱਲਾਂ ਬਾਤਾਂ ਨਾਲ ਸਾਰ ਲੂੰ, ਗੱਲਾਂ ਬਾਤਾਂ ਨਾਲ ਨਹੀਂ ਸਰਦਾ ਹੁੰਦਾ, ਹਕੀਕੀ ਰੂਪ ਦੇ ਵਿੱਚ ਸਾਹਮਣੇ ਆਉਣਾ ਪਊ।
ਕੱਲ੍ਹ ਵੀ ਕਿਸਾਨਾਂ ਦੇ ਨਾਲ ਮੀਟਿੰਗ ਹੋਈ ਆ, 13 ਫਰਵਰੀ ਨੂੰ ਜਿਹੜਾ ਸੰਯੁਕਤ ਮੋਰਚੇ ਵੱਲੋਂ ਕਾਲ ਦਿੱਤੀ ਗਈ ਸੀ, ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਯੂਨੀਅਨ ਵੀ ਜਾ ਰਹੀ ਹੈ, ਤਾਂ ਗੱਲਬਾਤ ਕੱਲ੍ਹ ਕਿਸਾਨਾਂ ਦੇ ਨਾਲ ਹੋਈ ਹੈ। ਉੱਥੇ ਫੈਸਲਾ ਹੋਇਆ ਕਿ ਜਿਹੜੇ ਪਰਚੇ ਆ ਉਹ ਰੱਦ ਕੀਤੇ ਜਾਣਗੇ, ਪਰਾਲੀ ਨੂੰ ਲੈ ਕੇ ਪਾਏ ਗਏ ਸੀ ਕਿਸਾਨਾਂ ਤੇ ਜਾਂ ਕਿਸਾਨੀ ਅੰਦੋਲਨ ਵੇਲੇ ਪਰਚੇ ਪਾਏ ਗਏ ਸੀ, ਉਹ ਵੀ ਰੱਦ ਕੀਤੇ ਜਾਣਗੇ। ਕੁਝ ਹੋਰ ਮੰਗਾਂ ਨੂੰ ਲੈ ਕੇ ਵੀ ਜਿਹੜੀ ਗੱਲਬਾਤ ਹੋਈ ਆ, 13 ਫਰਵਰੀ ਦੇ ਮਸਲੇ ਨੂੰ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾਣਾ, ਦਿੱਲੀ ਦੇ ਵਿੱਚ ਜਾਇਆ ਜਾਣਾ, ਤਾਂ ਉੱਥੇ ਵੀ ਸੀਐਮ ਭਗਵੰਤ ਮਾਨ ਨੇ ਕਿਹਾ ਕਿ ਮੈਂ ਕਿਸਾਨਾਂ ਦੀ ਗੱਲ ਕਰਦਾ, ਕਿਸਾਨਾਂ ਦੇ ਹਿੱਤ ਦੀ ਗੱਲ ਕਰਦਾ, ਕਿਸਾਨਾਂ ਦਾ ਮੁੰਡਾ ਮੈਂ, ਤਾਂ ਕਿਸਾਨਾਂ ਦੇ ਲਈ ਰਾਜਨੀਤੀ ਦੇ ਵਿੱਚ ਆਇਆ। ਕਹਿੰਦਾ ਪੈਸਾ ਪੂਸਾ ਤਾਂ ਮੇਰੇ ਕੋਲ ਪਹਿਲਾਂ ਵੀ ਬਥੇਰਾ ਸੀ, ਪਹਿਲਾਂ ਵੀ ਕਮਾ ਲੈਂਦਾ ਸੀ।
ਤੇ ਆ ਕਿਸਾਨ ਹੀ ਬੈਠੇ ਆ ਨਾ, 6 ਤਰੀਕ ਤੋਂ ਲੈ ਕੇ ਕਿਸਾਨ ਬੈਠੇ ਆ, ਨਰੋਲ ਕਿਸਾਨ ਜਥੇਬੰਦੀ ਬੈਠੀ ਹੈ। ਜਿਹੜੇ ਤੁਹਾਡਾ ਮੀਡੀਆ, ਅਸੀਂ ਨਹੀਂ ਸਾਡੇ ਆਪਦੇ ਮੂੰਹੋਂ ਨਹੀਂ ਕਹਿੰਦੇ, ਸਾਡੇ ਵਿੱਚ ਸਭ ਤੋਂ ਵੱਡੀ ਜਥੇਬੰਦੀ ਹੈ ਜਿਹੜੀ, ਠੀਕ ਹੈ, ਚਾਰ ਬੰਦੇ ਸਾਡੇ ਨਾਲ ਵੱਧ ਹੈ ਦੂਜੀਆਂ ਜਥੇਬੰਦੀਆਂ ਨਾਲੋਂ। ਸਾਰੀਆਂ ਜਥੇਬੰਦੀਆਂ ਕਿਸਾਨਾਂ ਖਾਤਰ ਲੜਦੀਆਂ, ਕਹਿਣ ਦੀਆਂ ਗੱਲਾਂ ਹੈ। ਜਿਹੜੇ ਪਰਚੇ ਕਹਿੰਦੇ ਆ ਉਹ ਰੱਦ ਕਰਦੇ, ਅਸੀਂ ਪਰਚੇ ਗੱਲਾਂ ਬਾਤਾਂ 'ਚ ਹੀ ਰੱਦ ਕਰਦੇ ਆ, ਪਰਚੇ ਤਾਂ ਹੋਰ ਦਰਜ ਕਰੀ ਜਾ ਰਹੇ ਆ। ਉਹ ਕਹਿੰਦੇ ਹੈਗੇ ਵੀ ਆਹ ਜਿਹੜੇ ਕਿਸਾਨ ਸ਼ਹੀਦ ਹੋਏ ਸੀ ਦਿੱਲੀ ਅੰਦੋਲਨ ਵੇਲੇ, ਹਲੇ ਤੱਕ ਪੰਜਾਬ ਸਰਕਾਰ ਦਾ ਅੰਕੜਾ ਪਿਆ ਵੀ 200 ਤੋਂ ਉੱਪਰ ਤਾਂ ਨੌਕਰੀਆਂ ਰਹਿੰਦੀਆਂ, 150 ਤੋਂ ਉੱਪਰ ਜਿਹੜੇ ਹੈਗੇ ਆ ਉਹਨਾਂ ਦੇ ਮੁਆਵਜ਼ੇ ਰਹਿੰਦੇ ਆ। ਉਹ ਖੁੱਡੀਆਂ ਸਾਹਿਬ ਦੇ ਬਾਹਰ 'ਚ ਬੈਠੇ ਨੇ ਉੱਥੇ, ਉਹਨਾਂ ਨੂੰ ਕਰ ਲਏ ਪਹਿਲਾਂ ਹੱਲ। ਗੱਲਾਂ ਨਾ ਕਰਦੇ ਆ, ਉਲਟਾ ਸਗਾ ਇਹ ਪ੍ਰਭਾਵ ਦੇ ਰਹੇ ਆ ਉੱਥੇ, ਉੱਥੇ ਖੁੱਡੀਆਂ ਪਿੰਡ ਨੂੰ ਮਜ਼ਬੂਤ ਕਰ ਰਹੇ ਵੀ ਇਹਨਾਂ ਨੂੰ ਉਠਾਓ ਇੱਥੋਂ। ਇਹ ਇਸ ਕਰਕੇ ਬਹੁਤ ਫਰਕ ਹੈ, ਕਹਿਣੀ ਤੇ ਕਰਨੀ 'ਚ ਫਰਕ ਹੈ। ਅਸੀਂ ਇੱਕੋ ਫਰਕ ਕਰਨਾ ਚਾਹੁੰਦੇ ਆ ਵੀ ਕਹਿਣੀ ਤੇ ਕਰਨੀ 'ਚ ਫਰਕ ਕੱਢੇ ਭਗਵੰਤ ਮਾਨ, ਸਹੀ ਆਵੇ, ਆਪਦੀਆਂ ਵੀਡੀਓ ਚੱਕ ਲਏ ਪਿਛਲੀਆਂ, ਜਿਹੜੀਆਂ ਆਪਦੀਆਂ ਵੀਡੀਓ ਪਈਆਂ ਹੋਈਆਂ ਉਹਨਾਂ ਦੀਆਂ, ਉਹਨਾਂ ਨੂੰ ਅਮਲੀ ਰੂਪ 'ਚ ਲਾਗੂ ਕਰਦੇ, ਲੋਕਾਂ ਦੇ ਮਸਲੇ ਹੱਲ ਹੋ ਜਾਣਗੇ। ਪਰ ਗੱਲਾਂ ਬਾਤਾਂ ਨਾਲ ਹੱਲ ਕਰਦਾ, ਗੱਲਾਂ ਬਾਤਾਂ ਨਾਲ ਨਹੀਂ ਹੋਣੇ।
ਤੁਹਾਡੇ ਵੱਲੋਂ ਕਿਹਾ ਗਿਆ ਕਿ ਖੁੱਡੀਆਂ ਪਿੰਡ ਦੇ ਜਿਹੜੇ ਲੋਕ ਆ ਉਹਨਾਂ ਨੂੰ ਮਜਬੂਰ ਕਰ ਰਹੇ ਆ ਵੀ ਇਹਨਾਂ ਦਾ ਧਰਨਾ ਚੁਕਵਾਇਆ ਜਾਵੇ, ਪਰ ਅੱਜ ਤੁਹਾਡੇ ਵੱਲੋਂ ਗੇਟ ਬੰਦ ਕੀਤਾ ਜਾ ਰਿਹਾ। ਗੇਟ ਬੰਦ ਕੀਤਾ ਗਿਆ ਤੇ ਲੋਕ ਜਿਹੜੇ ਕੰਮ ਕਰਵਾਉਣ ਦੇ ਲਈ ਆਉਂਦੇ ਆ, ਕਿ ਲੋਕ ਉਹ ਵੀ ਕਹਿਣਗੇ ਕਿ ਕਿਸਾਨ ਧਰਨਾ ਲਾਈ ਬੈਠੇ ਆ ਤੇ ਸਾਡੇ ਕੰਮਕਾਰ ਕਰਨ ਦੇ ਵਿੱਚ ਆ, ਕਰਵਾਉਣ ਦੇ ਵਿੱਚ ਆ ਜਿਹੜੀ ਦਿੱਕਤ ਆ ਰਹੀ ਹੈ।
ਨਹੀਂ, ਅਸੀਂ ਦਿੱਕਤ ਪੈਣੀ ਨਹੀਂ ਦਿੰਦੇ। ਸਾਡੇ ਆ ਲੋਕ ਉਹ, ਇਹਨਾਂ ਦੇ ਥੋੜ੍ਹੋ ਹੈ। ਇਹ ਤਾਂ ਛਿੱਲ ਪੱਟਦੇ ਆ ਲੋਕਾਂ ਦੀ, ਅਸੀਂ ਉਹ ਛਿੱਲ ਵੀ ਬਚਾਉਂਦੇ ਆ। ਇਸ ਕਰਕੇ ਅਸੀਂ ਪਹਿਲਾਂ ਐਲਾਨ ਕੀਤਾ ਉੱਥੋਂ ਵੀ ਆਹ ਕੰਮਾਂ ਧੰਦਿਆਂ ਵਾਲਿਆਂ ਵਾਸਤੇ ਅਸੀਂ ਇੱਥੋਂ ਤੱਕ ਬੋਲਿਆ ਮੈਂ ਵੀ ਬਾਈ ਕੋਈ ਇਹੋ ਜਿਹੇ ਕੰਮ ਵੀ ਹੁੰਦੇ ਆ ਜਿਹੜੇ ਹੁਣੇ ਹੀ ਹੋਣੇ ਆ, ਐਸੇ ਟਾਈਮ ਹੋਣੇ ਆ, ਐਸੇ ਤਰੀਕ 'ਚ ਹੋਣੇ ਆ, ਐਸੇ ਅਫਸਰ ਤੋਂ ਹੋਣੇ ਆ। ਉਹ ਅਫਸਰ ਬੈਠਾ ਹੈ, ਉਹਨੂੰ ਅਸੀਂ ਭੇਜਾਂਗੇ ਅੰਦਰ। ਸਾਡੀ ਨਾ ਕੋਈ ਇਹਨਾਂ ਮੁਲਾਜ਼ਮਾਂ ਨਾਲ ਲੜਾਈ ਆ, ਨਾ ਸਾਡੀ ਪਬਲਿਕ ਨਾਲ ਲੜਾਈ ਆ, ਲੜਾਈ ਤਾਂ ਸਾਡੀ ਸਰਕਾਰ ਨਾਲ ਹੈ। ਸਰਕਾਰ ਸਾਨੂੰ ਮਜਬੂਰ ਕਰਦੀ ਹੈ, ਅਸੀਂ 6 ਦਿਨ ਦੇ ਬੈਠੇ ਆ। ਇੱਥੋਂ ਦਾ ਡੀਸੀ ਸਾਹਿਬ ਸਾਨੂੰ ਪੁੱਛ ਕੇ ਪੁੱਛਦਾ ਵੀ ਮੇਰੇ ਲੈਵਲ ਦੇ ਦੱਸੋ, ਮੈਂ ਤਾਂ ਕਰਾਂ ਹੱਲ। ਡੀਸੀ ਸਾਹਿਬ ਦੇ ਲੈਵਲ ਦੇ ਕਿੰਨੇ ਮਸਲੇ ਆ? ਹੁਣ ਕਿਵੇਂ ਵਾਰ-ਵਾਰ ਭੱਜੇ ਆਉਂਦੇ ਆ। ਐਸਪੀ ਸਾਹਿਬ ਕਹਿੰਦੇ ਪਹਿਲਾਂ ਅੰਦਰ ਆਓ ਤੁਸੀਂ, ਹੁਣ ਕਾਹਲੀ ਹੋ ਗਈ। 6 ਦਿਨਾਂ ਦਾ, 6 ਤਰੀਕ ਤੋਂ ਲੈ ਕੇ 4 ਦਿਨਾਂ ਦੇ ਬੈਠੇ, ਉਦੋਂ ਦੀ ਕਾਹਲੀ ਚੱਲੀ ਨਹੀਂ ਇਹਨਾਂ ਦੀ, ਉਦੋਂ ਕਿੱਧਰ ਗਈ? ਇਸ ਕਰਕੇ ਸਾਡੇ ਲੋਕਾਂ ਦਾ ਤਾਂ ਸਗਾ ਇਹਨਾਂ ਨੇ ਸੁਭਾਅ ਬਣਾਤਾ ਵੀ ਜਿੰਨਾ ਚਿਰ ਅਸੀਂ ਕੋਈ ਸਖਤ ਐਕਸ਼ਨ ਨਹੀਂ ਕਰਦੇ, ਜਿੰਨਾ ਚਿਰ ਇਹਨਾਂ ਵਾਸਤੇ ਹਾਲਤ ਪੈਦਾ ਨਹੀਂ ਕਰਦੇ, ਗੱਲ ਹੀ ਨਹੀਂ ਸੁਣਦੇ। ਇਹ ਹੁਣ ਇਹਦੇ ਜ਼ਿੰਮੇਵਾਰ ਕੌਣ ਹੈ? ਸਾਡੀ ਪਹਿਲਾਂ ਸੁਣ ਲੈਂਦੇ ਆ ਜਿਹੜੀ ਪਬਲਿਕ ਨੂੰ ਠੀਕ ਆ ਪਰੇਸ਼ਾਨੀ ਆਊਗੀ, ਇਹ ਪਰੇਸ਼ਾਨੀ ਪਬਲਿਕ ਦੀ ਜ਼ਿੰਮੇਵਾਰੀ ਇੱਥੋਂ ਦਾ ਡੀਸੀ ਨਹੀਂ ਬਣਦਾ। ਇੱਥੇ ਐਸਪੀ ਸਾਹਿਬ ਕਹਿੰਦੇ ਬਾਪੂ ਆ ਸਾਰੇ ਜ਼ਿਲ੍ਹੇ ਦਾ, ਅਸੀਂ ਵੀ ਮੰਨਦੇ ਹਾਂ ਬਾਪੂ। ਜੇ ਬਾਪੂ ਦੇ ਪੁੱਤ ਬੈਠੇ ਆ 4 ਦਿਨਾਂ ਦੇ ਇੱਥੇ ਬਿਲਕੀ ਜਾਂਦੇ, ਬਾਪੂ ਮੌਜ ਨਾਲ ਕੋਲ ਦੀ ਲੰਘ ਜੇ, ਸੁਣੇ ਹੀ ਨਾ ਗੱਲ, ਫਿਰ ਬਾਪੂ ਜ਼ਿੰਮੇਵਾਰ ਹੋਇਆ ਕਿ ਪੁੱਤ ਜ਼ਿੰਮੇਵਾਰ ਹੋਇਆ? ਇਸ ਕਰਕੇ ਜੇ ਕੋਈ ਅੱਜ ਕੋਈ ਪਰੇਸ਼ਾਨੀ ਆਉਂਦੀ ਹੈ, ਇੱਥੋਂ ਦਾ ਡੀਸੀ ਜ਼ਿੰਮੇਵਾਰ ਹੈ।
ਤੇ ਕਦੋਂ ਤੱਕ ਇਹ ਗੇਟ ਆ ਜਿਹੜਾ ਬੰਦ ਰਹੇਗਾ? ਕੀ ਮੰਗ ਆ ਵੈਸੇ?
ਅਸੀਂ ਤਾਂ DC ਸਾਹਿਬ ਨਾਲ ਮੀਟਿੰਗ ਕਰਦੇ ਹਾਂ, ਜੇ DC ਸਾਹਿਬ ਦੇ ਲੈਵਲ ਦੇ ਮਸਲੇ ਹੱਲ ਹੁੰਦੇ ਆ, ਇਹ ਗੇਟ ਛੱਡ ਦਾਂਗੇ ਅਸੀਂ।
ਕੀ ਅੱਜ ਤੁਹਾਡਾ ਲਾਸਟ ਧਰਨਾ, ਇੱਕ ਆਖਰੀ ਦਿਨ ਦਾ ਧਰਨਾ ਸੀ?
ਨਹੀਂ, ਕੱਲ ਨੂੰ ਆਖਰੀ।
ਕੱਲ ਆਖਰੀ ਹੈ।
ਚੌਥਾ ਹੈ।
ਤਾਂ ਅੱਜ DC ਸਾਹਿਬ ਤੁਹਾਡੇ ਨਾਲ ਮੰਗ, ਅੱਜ ਗੇਟ ਘੇਰਿਆ ਤੁਸੀਂ, ਅੱਜ ਲਾਸਟ ਮੰਨ ਕੇ ਗੇਟ ਘੇਰਿਆ ਕਿ ਕੱਲ ਨੂੰ ਵੀ ਉਹ ਮੰਗ ਤਾਂ ਮਨਾਈ ਜਾ ਸਕਦੀ, ਫਿਰ ਅੱਜ ਲੋਕਾਂ ਨੂੰ ਤੰਗ?
ਕੱਲ ਨੂੰ ਅਸੀਂ ਵੱਡਾ ਐਲਾਨ ਕਰਨਾ ਹੈ। ਅੱਜ ਜ਼ਿਲ੍ਹੇ ਦਾ ਐਲਾਨ ਹੈ ਇਹ। ਐਸਾ ਜ਼ਿਲ੍ਹੇ ਨਾਲ ਜਿਹੜੇ ਮਸਲੇ ਆ ਉਹ ਹੱਲ ਹੋਣਾ। ਕੱਲ ਨੂੰ ਤਾਂ ਸਾਡਾ ਪੰਜਾਬ ਵਾਲਾ ਹੈ, ਕੱਲ ਤੋਂ ਪੰਜਾਬ ਵਾਲਾ ਐਲਾਨ ਹੋਣਾ ਹੈ।
ਅੱਛਾ, ਕੱਲ ਤੁਸੀਂ ਐਲਾਨ ਕਰ ਦੇਣਾ ਚੰਡੀਗੜ੍ਹ ਦੇ ਲਈ 40 ਠੀਕ ਹੈ, ਤਾਂ ਅੱਜ ਕਦੋਂ ਤੱਕ ਗੇਟ ਬੰਦ ਰਹੇਗਾ ਹੁਣ?
ਚੰਡੀਗੜ੍ਹ ਦਾ। ਜਦੋਂ ਤੱਕ ਸਾਡੇ DC ਸਾਹਿਬ ਮਸਲੇ ਨਹੀਂ ਹੱਲ ਕਰਦਾ ਜਿਹੜੇ DC ਨਾਲ ਸੰਬੰਧਿਤ ਹੈ।
ਠੀਕ ਹੈ, ਤਾਂ ਇਹ ਸਾਡੀ ਗੱਲਬਾਤ ਕਿਸਾਨਾਂ ਦੇ ਨਾਲ ਹੋਈ ਹੈ ਤੇ ਕਿਸਾਨਾਂ ਵੱਲੋਂ ਜਿਹੜਾ ਗੇਟ ਬੰਦ ਕੀਤਾ ਹੋਇਆ, ਚਾਰ ਚੁਫੇਰੇ ਦੇ ਗੇਟ ਆ ਜਿਹੜੇ ਬਠਿੰਡਾ ਕਚਹਿਰੀਆਂ ਦੇ ਬੰਦ ਕਰ ਦਿੱਤੇ ਗਏ ਆ। ਇਹਨਾਂ ਦਾ ਕਹਿਣਾ ਹੈ ਕਿ DC level ਦੀਆਂ ਜਿਹੜੀਆਂ ਮੰਗਾਂ ਨੇ, ਜਿਹੜਾ DC level ਪ੍ਰਸ਼ਾਸਨ ਦੀਆਂ ਜਿਹੜੀਆਂ ਮੰਗਾਂ ਨੇ, ਉਹਨਾਂ ਦੇ ਨਾਲ ਸਾਡੀ ਗੱਲਬਾਤ ਹੁੰਦੀ ਹੈ ਤਾਂ ਅਸੀਂ ਇਹ ਜਿਹੜਾ ਗੇਟ ਆ ਜਿਹੜਾ ਉਹ ਖੋਲ ਦਾਂਗੇ ਜਿਹੜੇ ਬੰਦ ਕੀਤੇ ਹੋਏ ਆ ਸਾਡੇ ਵੱਲੋਂ। ਤਾਂ ਅਸੀਂ ਅਗਲੀ ਅਪਡੇਟ ਲੈ ਕੇ ਤੁਹਾਡੇ ਨਾਲ ਜਲਦੀ ਮੁਲਾਕਾਤ ਕਰਾਂਗੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ।